ਸਵਰਨ ਸਿੰਘ ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, Sat Sri ਅਕਾਲ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸੋ ਵੀ BJP ਨੇ ਪੰਜਾਬ ਦੇ ਸਬੰਧ ਦੇ ਵਿੱਚ ਜਿਹੜੀ ਸਟੇਟਮੈਂਟ ਦਿੱਤੀ ਹੈ ਕਿ ਅੱਤਵਾਦ ਵਰਗੇ ਹਾਲਾਤ ਪੈਦਾ ਹੋ ਗਏ ਨੇ, ਇਹ ਕਿਤੇ ਐਮਰਜੈਂਸੀ ਲਾਉਣ ਦੀ ਤਾਂ ਨਹੀਂ ਸੋਚ ਰਹੇ?
ਨਹੀਂ ਥਿੰਦ ਸਾਹਿਬ, ਦੇਖੋ ਗੱਲ ਇਹ ਜੀ ਕਿ ਅੱਜ ਤਰੁਣ ਚੁੱਘ, ਜਿਹੜੇ ਕਿ BJP ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਆ, ਉਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਕਿਸੇ ਥਾਂ ਦੇ ਉੱਤੇ ਧਮਾਕਾ ਹੋ ਜਾਂਦਾ, ਕਿਸੇ ਥਾਂ ਤੇ ਫਿਰੌਤੀ ਮੰਗੀ ਜਾਂਦੀ ਹੈ, ਕਿਸੇ ਥਾਂ ਦੇ ਉੱਤੇ ਬੰਦੇ ਦਾ ਕਤਲ ਹੋ ਜਾਂਦਾ, ਕਦੇ ਕਿਸੇ ਦਾ ਕੰਨ ਵੱਢ ਦਿੱਤਾ ਜਾਂਦਾ, ਕਦੇ ਕਿਸੇ ਦਾ ਹੱਥ ਵੱਢ ਦਿੱਤਾ ਜਾਂਦਾ, ਕਦੇ ਕੁਛ ਕਦੇ ਕੁਛ, ਕਦੇ ਗ੍ਰਨੇਡ ਡਿੱਗ ਪੈਂਦਾ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਅੱਤਵਾਦ ਵਰਗੀ ਸਥਿਤੀ ਬਣੀ ਪਈ ਹੈ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਇਸ ਵੇਲੇ ਬਲਦੀ ਦੇ ਬੂਥੇ ਦੇ ਵਿੱਚ ਪਿਆ ਹੋਇਆ, ਪੰਜਾਬ ਦੀ ਸਰਕਾਰ ਦੇ ਕੋਲੋਂ ਪੰਜਾਬ ਇਸ ਵੇਲੇ ਸੰਭਲ ਨਹੀਂ ਰਿਹਾ। ਸੋ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਆ। ਅੱਜ ਵੈਸੇ BJP ਦਾ ਇੱਕ ਵਫਦ ਜਾ ਕੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਰਾਜਪਾਲ ਨੂੰ ਵੀ ਮਿਲ ਕੇ ਆਇਆ। ਉੱਥੇ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਿੱਚ ਮਾਈਨਿੰਗ ਵੀ ਚੱਲੀ ਜਾਂਦੀ ਹੈ, ਪੰਜਾਬ ਦੇ ਵਿੱਚ ਜੇਕਰ ਕੋਈ ਐਡਵੋਕੇਟ ਸਮੇਂ ਦੀ ਸਥਿਤੀ ਨੂੰ ਬਿਆਨ ਕਰਦਾ ਉਹਨੂੰ ਧਮਕੀਆਂ ਆਉਣ ਲੱਗ ਪੈਂਦੀਆਂ, ਕਦੇ ਖੁਦ ਵਾਪਸ ਜਾਂਦਾ, ਵੀ ਸੂਬੇ ਦੀ ਸਰਕਾਰ ਦੇ ਕੋਲੋਂ ਸਥਿਤੀ ਸੰਭਾਲੀ ਨਹੀਂ ਜਾ ਰਹੀ।
ਟਹਿਣਾ ਜੀ, ਆਹ ਫੇਰ ਆਵਾਜ਼ ਦੇ ਵਿੱਚ ਡਿਸਟਰਬੈਂਸ ਹੈ ਥੋੜ੍ਹੀ ਜਿਹੀ, ਜੇ ਆਪਣੀ ਤੁਸੀਂ ਮੂਵ ਹੋ ਸਕੋ ਕਿਸੇ ਪਾਸੇ। ਅੱਛਾ, ਕੇਜਰੀਵਾਲ ਦੀ ਬੇਟੀ ਦੀ ਮੰਗਣੀ ਸੀ ਜਿੱਥੇ ਸਾਰੇ ਪੋਲੀਟੀਸ਼ੀਅਨਸ ਇਕੱਠੇ ਹੋਏ ਨੇ?
ਬਿਲਕੁਲ ਥਿੰਦ ਸਾਹਿਬ, ਅੱਜ ਨਾ ਅਸਲ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਬੇਟੀ ਦੇ ਵਿਆਹ ਦੀਆਂ ਖਬਰਾਂ ਵੀ ਹੁਣ ਆ ਗਈਆਂ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਅੱਜ ਉਹਨਾਂ ਦੀ ਧੀ ਰਾਣੀ ਹਰਸ਼ਿਤਾ ਦਾ ਵਿਆਹ ਹੈਗਾ ਤੇ ਅੱਜ ਉੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਪਣੀ ਧਰਮ ਪਤਨੀ ਦੇ ਨਾਲ ਪਹੁੰਚੇ ਜਦੋਂ, ਤੇ ਕਹਿੰਦੇ ਵੀ ਉੱਥੇ ਉਹਨਾਂ ਨੇ ਜਿਹੜਾ ਭੰਗੜਾ ਪੇਸ਼ ਕੀਤਾ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਕਲਿੱਪਾਂ ਵਾਇਰਲ ਵੀ ਹੋ ਰਹੀਆਂ। ਸੋ ਕਹਿਣ ਦਾ ਭਾਵ ਕਿ ਅੱਜ ਅਰਵਿੰਦ ਕੇਜਰੀਵਾਲ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਮੌਕਾ, ਜਦੋਂ ਵੀ ਕੋਈ ਭਾਵੇਂ ਸਿਆਸੀ ਬੰਦਾ ਹੋਵੇ ਭਾਵੇਂ ਗੈਰ ਸਿਆਸੀ ਹੋਵੇ, ਚਲੋ ਧੀ ਪੁੱਤ ਦਾ ਵਿਆਹ ਹੋਵੇ, ਉਹ ਇਹ ਮਹਿਸੂਸ ਕਰਦਾ ਜੀ ਕਿ ਮੇਰੇ ਲਈ ਬੜੀ ਖੁਸ਼ੀ ਦਾ ਮੌਕਾ, ਇਸ ਕਰਕੇ ਉਹਨਾਂ ਨੂੰ ਵਧਾਈ ਦੇਣੀ ਬਣਦੀ ਹੈ। ਸਿਆਸੀ ਲੋਕ ਭਾਵੇਂ ਇੱਕ ਦੂਜੇ ਨੂੰ ਚੋਭਾ ਲਾਉਂਦੇ ਹੋਣ, ਪਰ ਅੱਜ ਕੇਜਰੀਵਾਲ ਦੇ ਘਰ ਦੇ ਵਿੱਚ ਖੁਸ਼ੀ ਦਾ ਮੌਕਾ ਹੈਗਾ ਜੀ।
ਤੇ ਜਿਹੜੇ ਸਨੀ ਦਿਓਲ ਤੇ ਕਾਹਦਾ ਪਰਚਾ ਹੋ ਗਿਆ?
ਅਸਲ ਦੇ ਵਿੱਚ ਜੀ ਸਨੀ ਦਿਓਲ ਦੀ ਫਿਲਮ ਆਈ ਹੈ ਕਿ ਜਾਟ। ਇਹ ਜਾਟ ਫਿਲਮ ਆ ਜਿਹੜੀ ਉਹਨੂੰ ਠੀਕ ਠੀਕ ਹੁੰਗਾਰਾ ਮਿਲਿਆ, ਆਪਾਂ ਸੁਪਰ ਹਿੱਟ ਵੀ ਨਹੀਂ ਕਹਿੰਦੇ, ਸੁਪਰ ਫਲੌਪ ਵੀ ਨਹੀਂ ਕਹਿੰਦੇ। ਇਹ ਹਰਿਆਣੇ ਦੇ ਵਿੱਚ ਤੇ ਕਈ ਹੋਰ ਸੂਬਿਆਂ ਵਿੱਚ ਕਾਫੀ ਚੱਲੀ ਹੈ, ਪੰਜਾਬ ਦੇ ਵਿੱਚ ਠੀਕ ਠਾਕ ਆ। ਇਸ ਜਾਟ ਫਿਲਮ ਦੇ ਉੱਤੇ ਈਸਾਈ ਭਾਈਚਾਰੇ ਦੇ ਵੱਲੋਂ ਇਹ ਦੋਸ਼ ਲਾਇਆ ਗਿਆ ਜੀ ਕਿ ਸਾਡੀਆਂ ਭਾਵਨਾਵਾਂ ਨੂੰ ਸੱਟ ਮਾਰੀ ਗਈ ਆ। ਇਹਦੇ ਵਿੱਚ ਯਿਸੂ ਮਸੀਹ ਦੇ ਬਾਰੇ ਤੇ ਈਸਾਈ ਭਾਈਚਾਰੇ ਦੇ ਬਾਰੇ ਨਿਰਾਦਰ ਕਰਨ ਵਾਲੀਆਂ ਟਿੱਪਣੀਆਂ ਕੀਤੀਆਂ ਗਈਆਂ ਫਿਲਮ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ ਆ, ਜਿਹਦੇ ਕਰਕੇ ਜਲੰਧਰ ਦੇ ਵਿੱਚ ਵਿਰੋਧ ਕੀਤਾ ਗਿਆ ਸੀਗਾ। ਤੇ ਜਲੰਧਰ ਦੇ ਵਿੱਚ ਅੱਜ ਸਨੀ ਦਿਓਲ ਦੇ ਉੱਤੇ ਤੇ ਰਣਦੀਪ ਹੁੱਡਾ ਦੇ ਉੱਤੇ ਤੇ ਫਿਲਮ ਦੀ ਬਾਕੀ ਟੀਮ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਸੋ ਸਨੀ ਦਿਓਲ ਜਿੰਨੀ ਦੇਰ ਤੱਕ ਪੰਜਾਬ ਦਾ ਮੈਂਬਰ ਪਾਰਲੀਮੈਂਟ ਸੀ ਉਦੋਂ ਵੀ ਵਿਵਾਦਾਂ ਦੇ ਵਿੱਚ, ਤੇ ਹੁਣ ਮੈਂਬਰ ਪਾਰਲੀਮੈਂਟ ਨਹੀਂ ਤੇ ਫਿਲਮ ਦੇ ਕਰਕੇ ਫਿਰ ਵਿਵਾਦਾਂ ਦੇ ਵਿੱਚ, ਤੇ ਸਨੀ ਦਿਓਲ ਦੇ ਉੱਤੇ ਪਰਚਾ ਦਰਜ ਹੋ ਗਿਆ ਜੀ।
ਤੇ ਕਿਹੜੇ ਥਾਣੇ ਦਾ SHO ਆ ਜਿਹੜਾ ਸਸਪੈਂਡ ਹੋਇਆ?
ਇਹ ਜੀ ਦੇਖੋ, ਪੰਜਾਬ ਦੇ ਵਿੱਚ ਨਾ ਹਰ ਰੋਜ਼ ਕੋਈ ਨਾ ਕੋਈ ਇਹੋ ਜਿਹੀ ਕਿਸੇ ਨਾ ਕਿਸੇ ਪੁਲਿਸ ਮੁਲਾਜ਼ਮ ਦੇ ਬਾਰੇ, ਕਿਸੇ ਅਧਿਕਾਰੀ ਦੇ ਬਾਰੇ ਇਹੋ ਜਿਹੀ ਖਬਰ ਆਉਂਦੀ ਹੈ ਜਿਹੜੀ ਕਿ ਹੈਰਾਨ ਕਰਦੀ ਆ। ਸੋ ਇਹ ਵੀ ਖਬਰ ਉਸੇ ਰੂਪ ਦੇ ਵਿੱਚ ਹੀ ਆਈ ਹੈ ਕਿ ਪੰਜਾਬ ਦੇ ਵਿੱਚ ਇੱਕ SHO ਤੇ ਇੱਕ ਉਸ ਤੋਂ ਛੋਟਾ ਥਾਣੇਦਾਰ ਜਿਹੜਾ, ਇਹਨਾਂ ਦੋਹਾਂ ਨੂੰ ਸਸਪੈਂਡ ਕੀਤਾ ਗਿਆ, ਬਠਿੰਡੇ ਦੇ ਨਾਲ ਸੰਬੰਧਿਤ ਹੈ। ਪਤਾ ਲੱਗਾ ਜੀ ਕਿ ਇਹ ਜਿਹੜਾ ਇੰਸਪੈਕਟਰ ਹੈਗਾ ਜੀ, ਉਹਦਾ ਨਾਮ ਹੈਗਾ ਰਵਿੰਦਰ ਸਿੰਘ ਤੇ SI ਆ ਬੇਅੰਤ ਸਿੰਘ। ਇਹਨਾਂ ਦੋਹਾਂ ਦੇ ਉੱਤੇ ਨਸ਼ਿਆਂ ਦੇ ਤਸਕਰਾਂ ਦੇ ਖਿਲਾਫ ਸਹੀ ਢੁਕਵੀਂ ਕਾਰਵਾਈ ਨਾ ਕਰਨ ਦੇ ਕਰਕੇ ਇਹਨਾਂ ਨੂੰ ਪਤਾ ਲੱਗਾ ਜੀ ਕਿ ਨੌਕਰੀ ਤੋਂ ਫਾਰਗ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਤੇ ਇੱਥੋਂ ਦੇ ਜਿਹੜੇ SSP ਆ ਅਮਨੀਤ ਕੌਂਡਲ, ਉਹਨਾਂ ਨੇ ਗੱਲ ਕਹੀ ਆ ਜੀ ਕਿ ਜਿਹੜੀ ਇੱਥੋਂ ਦੀ ਬਠਿੰਡੇ ਦੀ ਧੋਬੀਆਣਾ ਬਸਤੀ ਆ, ਇਹਨੂੰ ਹੌਟ ਸਪੌਟ ਏਰੀਆ ਐਲਾਨਿਆ ਗਿਆ। ਇੱਥੇ ਸ਼ਰੇਆਮ ਨਸ਼ਾ ਵਿਕਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ, ਜਿਹਦੇ ਕਰਕੇ ਮੁਕੰਮਲ ਪੜਤਾਲ ਕੀਤੀ ਗਈ ਆ ਤੇ ਜਦੋਂ ਸ਼ਿਕਾਇਤਾਂ ਮਿਲੀਆਂ ਤੇ ਇਹਨਾਂ ਪੁਲਿਸ ਕਰਮਚਾਰੀਆਂ ਦੇ ਵੱਲੋਂ ਸਹੀ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ, ਜਿਹਦੇ ਕਰਕੇ ਉਹਨਾਂ ਨੇ ਕਿਹਾ ਜੀ ਕਿ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ।
ਅੰਮ੍ਰਿਤਪਾਲ ਸਿੰਘ ਦੇ ਰਿਹਾਅ ਹੋਣ ਦੀ ਉਮੀਦ ਬੱਝ ਗਈ ਸੀ ਤੇ ਹੁਣ ਅੰਮ੍ਰਿਤਪਾਲ ਸਿੰਘ ਤੇ ਹੋਰ ਐਕਸਟੈਂਡ ਕਰ ਦਿੱਤਾ NSA।
ਹਾਂ ਬਿਲਕੁਲ ਜੀ ਸਿੰਘ ਸਾਹਿਬ, ਆਪਾਂ ਵੀ ਨਾ ਪਿਛਲੇ ਦਿਨੀ red FM ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਜਲਦ ਪੰਜਾਬ ਦੇ ਵਿੱਚ ਲਿਆਉਣ ਦੀ ਸ਼ਾਇਦ ਤਿਆਰੀ ਕੀਤੀ ਜਾ ਰਹੀ ਹੈ, ਪਰ ਅੱਜ ਉਹ ਸਾਰੀਆਂ ਗੱਲਾਂ ਧਰੀਆਂ ਧਰਾਈਆਂ ਇਸ ਕਰਕੇ ਰਹਿ ਗਈਆਂ ਕਿਉਂਕਿ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ। ਵੈਸੇ 22 ਅਪ੍ਰੈਲ ਨੂੰ ਉਹਦੀ NSA ਨੇ ਸਮਾਪਤ ਹੋ ਜਾਣਾ ਸੀਗਾ। ਅੰਮ੍ਰਿਤਪਾਲ ਦੇ 9 ਸਾਥੀ ਇਸ ਵੇਲੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਿਆ ਕੇ ਰੱਖੇ ਗਏ, ਡਿਬਰੂਗੜ੍ਹ ਤੋਂ ਲਿਆਂਦੇ ਗਏ ਆ। ਨਾਲ ਹੀ ਅੰਮ੍ਰਿਤਪਾਲ ਦੇ ਬੰਦ ਸੀਗੇ ਜੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹੁਣ ਇਕਲੌਤਾ ਅੰਮ੍ਰਿਤਪਾਲ ਆ ਜਿਹੜਾ ਕਿ ਡਿਬਰੂਗੜ੍ਹ ਦੇ ਵਿੱਚ ਆ। ਪਤਾ ਲੱਗਾ ਜੀ ਕਿ ਪੰਜਾਬ ਦੇ ਗ੍ਰਹਿ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਜੀ ਕਿ ਅੰਮ੍ਰਿਤਪਾਲ ਦੇ ਆਉਣ ਦੇ ਨਾਲ, ਬਾਹਰ ਆਉਣ ਦੇ ਨਾਲ ਪੰਜਾਬ ਦੇ ਮਾਹੌਲ ਦੇ ਵਿੱਚ ਸ਼ਾਇਦ ਕੁਝ ਤਲਖੀ ਹੋਵੇ, ਜਿਹਦੇ ਕਰਕੇ ਉਹਦੀ NSA ਦੇ ਵਿੱਚ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ। ਤੇ ਇਹ ਉਹ ਵੇਲਾ ਜਦੋਂ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਤੇ ਉਹਦੇ ਸਮਰਥਕ ਨੇ ਗੱਲ ਕਰਦੇ ਜੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਾਂਗੇ। ਇਹ ਉਹ ਵੇਲਾ ਜਦੋਂ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਦੇ ਤਲਵੰਡੀ ਸਾਬੋ ਦੀ ਵਿਸਾਖੀ ਦੀ ਕਾਨਫਰੰਸ ਦੇ ਮੌਕੇ ਕਿਹਾ ਕਿ ਅੰਮ੍ਰਿਤਪਾਲ ਪੰਜਾਬ ਦਾ ਮੁੱਖ ਮੰਤਰੀ ਬਣੂਗਾ। ਇਹ ਉਹ ਵੇਲਾ ਜਦੋਂ ਅੰਮ੍ਰਿਤਪਾਲ ਦੇ ਧੜੇ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜ ਕੇ ਤੇ ਬਾਦਲਾਂ ਦੇ ਕਬਜ਼ੇ ਤੋਂ ਸ਼੍ਰੋਮਣੀ ਕਮੇਟੀ ਨੂੰ ਮੁਕਤ ਕਰਾਂਗੇ, ਪਰ ਅੰਮ੍ਰਿਤਪਾਲ ਦੀ NSA ਦੇ ਵਿੱਚ ਉਸੇ ਵੇਲੇ ਵਾਧਾ ਕਰ ਦਿੱਤਾ ਗਿਆ ਜੀ।
ਟਹਿਣਾ ਜੀ, ਤੁਸੀਂ ਸਪੀਕਰ ਫੋਨ ਤੇ ਹੋ?
ਨਹੀਂ ਜੀ, ਬਿਲਕੁਲ ਨਹੀਂ ਜੀ।
ਅੱਛਾ, ਜਿਹੜੀ ਅਕਾਲੀ ਦਲ ਦੀ ਸਿਚੁਏਸ਼ਨ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ, ਜਿਹੜੀ ਸੁਧਾਰਵਾਦੀ ਧਿਰ ਸੀ ਜਾਂ ਬਾਗੀ ਧਿਰ ਸੀ, ਉਹਨਾਂ ਦਾ ਕੀ ਬਣਿਆ ਤੇ ਭਰਤੀ ਦਾ ਕੀ ਬਣਿਆ?
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਅੱਜ ਨਾ ਇਸ 5 ਮੈਂਬਰੀ ਕਮੇਟੀ ਜਿਹੜੀ ਪਹਿਲਾਂ 7 ਮੈਂਬਰੀ ਸੀ, ਉਹਦੇ ਵਿੱਚੋਂ ਪ੍ਰਧਾਨ ਨੇ ਧਾਮੀ ਹੋਰਾਂ ਨੇ ਤੇ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਤੇ 7 ਮੈਂਬਰੀ ਕਮੇਟੀ 5 ਮੈਂਬਰੀ ਰਹਿ ਗਈ ਤੇ 5 ਮੈਂਬਰੀ ਕਮੇਟੀ ਦੀ ਭਰਤੀ ਪਿਛਲੇ ਕਾਫੀ ਸਮੇਂ ਤੋਂ ਚੱਲਦੀ ਆ। ਅੱਜ ਇਸ 5 ਮੈਂਬਰੀ ਕਮੇਟੀ ਨੇ ਗੱਲ ਕਹੀ ਹੈ ਜੀ ਕਿ ਹੁਣ ਤੱਕ 20 ਲੱਖ ਤੇ ਕੁਝ ਹਜ਼ਾਰ ਮੈਂਬਰਾਂ ਦੀ ਭਰਤੀ ਹੋ ਚੁੱਕੀ ਆ।
ਉਹਨਾਂ ਨੇ ਕਿਹਾ ਜੀ ਕਿ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਭਰਤੀ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਪਾਰਦਰਸ਼ੀ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਸਾਰੀ ਭਰਤੀ ਕਰ ਰਹੇ ਹਾਂ। ਤੇ ਉਹਨਾਂ ਨੇ ਕਿਹਾ ਜੀ ਕਿ ਹਾਲੇ ਹੋਰ ਭਰਤੀ ਚੱਲਣੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਜਦੋਂ ਪੰਜਾਬ ਦੇ ਪੇਂਡੂ ਖੇਤਰਾਂ ਦੇ ਵਿੱਚ ਵਾਢੀ ਦਾ ਕੰਮ ਚੱਲ ਪਿਆ, ਉਹ ਕਹਿੰਦੇ ਵੀ ਉਨੀ ਦੇਰ ਤੱਕ ਸ਼ਹਿਰੀ ਖੇਤਰ ਦੇ ਵਿੱਚ ਭਰਤੀ ਦਾ ਕੰਮ ਕਰਾਂਗੇ। ਸੋ ਇਹ ਉਹ ਵੇਲਾ ਜਦੋਂ ਪੰਜ ਮੈਂਬਰੀ ਕਮੇਟੀ ਕਹਿੰਦੇ ਵੀ ਅਸਲ ਭਰਤੀ ਸਾਡੀ ਚੱਲੀ ਆ, ਇਹ ਉਹ ਵੇਲਾ ਜਦੋਂ ਬਾਦਲ ਧੜਾ ਇਹ ਗੱਲ ਕਹਿੰਦਾ ਵੀ ਅਸਲ ਭਰਤੀ ਸਾਡੀ ਹੋ ਰਹੀ ਹੈ ਜੀ।
ਤੇ ਬਾਕੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਖਬਰ ਆਈ ਸੀ ਇੱਕ ਨੂਰਪੁਰ ਜੱਟਾਂ 'ਚ, ਕੀ ਹੋਇਆ?
ਹਾਂ ਬਿਲਕੁਲ ਜੀ, ਬੜੇ ਦੁੱਖ ਦੀ ਖਬਰ ਹੈ। ਨੂਰਪੁਰ ਜੱਟਾਂ ਦੇ ਵਿੱਚੋਂ ਖਬਰ ਆਈ ਆ, ਗੜ੍ਹਸ਼ੰਕਰ ਦੇ ਵਾਲੇ ਪਿੰਡ ਆ। ਇੱਥੇ ਪਤਾ ਲੱਗਾ ਜੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਆ ਤੇ ਉਹਦੀ ਬੇਅਦਬੀ ਕੀਤੀ ਗਈ ਆ, ਉਹਦੇ ਕਈ ਅੰਗ ਪਾੜ ਦਿੱਤੇ ਗਏ ਕਿਸੇ ਸ਼ਰਾਰਤੀ ਦੇ ਵੱਲੋਂ। ਹੁਣ ਲੋਕਾਂ ਨੇ ਗੁੱਸੇ ਦੇ ਵਿੱਚ ਪੁਲਿਸ ਨੂੰ ਸੱਦਿਆ, ਪੁਲਿਸ ਨੇ ਆ ਕੇ ਆਲੇ ਦੁਆਲੇ ਦੇ CCTV ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਆ। ਬੰਦੇ ਦੀ ਪੈੜ ਤਾਂ ਸ਼ਾਇਦ ਦੱਬ ਲਈ ਜਾਊਗੀ, ਪਰ ਪਿਛਲੇ 2 ਦਿਨਾਂ ਤੋਂ ਗੁਰੂ ਘਰ ਦੇ ਜਿਹੜੇ CCTV ਕੈਮਰੇ ਬੰਦ ਆ। ਇਹ ਸ਼ਰਾਰਤ ਦਾ ਹਿੱਸਾ ਜਾਂ ਅਚਾਨਕ ਬੰਦ ਹੋਏ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਲੋਕਾਂ ਦੇ ਵਿੱਚ ਗੁੱਸਾ ਪ੍ਰਚੰਡ ਹੈ ਜੀ।
ਤੇ ਟਹਿਣਾ ਜੀ, ਫਾਰਚੂਨਰ ਗੱਡੀ ਦੇ ਐਕਸੀਡੈਂਟ ਦੇ ਵਿੱਚ ਕਹਿੰਦੇ ਬੜਾ ਨੁਕਸਾਨ ਹੋ ਗਿਆ, ਬੜਾ ਟ੍ਰੈਜਿਕ ਐਕਸੀਡੈਂਟ ਸੀ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਖਬਰ ਹੈ ਜੀ। ਇਹਦੇ ਵਿੱਚ 2 ਜਣਿਆਂ ਦੀ ਮੌਤ ਹੋਈ ਆ ਤੇ 2 ਜਣੇ ਜ਼ਖਮੀ ਹੋ ਗਏ ਆ। ਤੇ ਜਿਨ੍ਹਾਂ ਦੀ ਮੌਤ ਹੋਈ ਆ, ਪਤਾ ਲੱਗਾ ਜੀ ਕਿ ਉਹਨਾਂ ਦੇ ਵਿੱਚ ਇੱਕ ਮੁੰਡਾ ਉਹ ਆ ਜਿਹੜਾ ਅਮਰੀਕਾ ਦੇ ਵਿੱਚੋਂ ਆਇਆ ਸੀ ਤੇ ਵਿਆਹ ਕਰਾਉਣ ਦੇ ਲਈ, ਤੇ 3 ਮਹੀਨੇ ਪਹਿਲਾਂ ਉਹਦਾ ਵਿਆਹ ਹੋਇਆ। ਇਹ ਬੜੇ ਦੁੱਖ ਦੀ ਖਬਰ ਹੈ ਜੀ ਕਿ ਕਿਸ ਤਰੀਕੇ ਦੇ ਨਾਲ ਮੌਤ ਆ ਜਿਹੜੀ ਉਹ ਖਿੱਚ ਕੇ ਲੈ ਕੇ ਆਈ ਤੇ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਸੱਪ ਵਿਛ ਗਿਆ। ਸੋ ਇਹ ਖਬਰ ਆ ਜਿਹੜੀ ਉਹ ਪੰਜਾਬ ਦੇ ਵਿੱਚ ਵੱਧਦੇ ਹਾਦਸਿਆਂ ਦੀ ਵੀ ਇੱਕ ਪ੍ਰਗਟਾਵਾ ਕਰਦੀ ਹੈ। ਮਾਨਸਾ ਦੇ ਵੱਲ ਇਹ ਹਾਦਸਾ ਵਾਪਰਿਆ, ਫਾਰਚੂਨਰ ਗੱਡੀ ਇੱਥੇ ਪਲਟੀ ਆ, 2 ਸਾਥੀਆਂ ਦੀ ਮੌਤ ਹੋ ਗਈ ਹੈ ਤੇ 2 ਇਸ ਵੇਲੇ ਜ਼ਖਮੀ ਜਿਹੜੇ ਕਿ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ।
ਸਵਰਨ ਸਿੰਘ ਟਹਿਣਾ ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।